ਕਿ ਯੁੱਧ ਨਸ਼ੇ ਰੋਕਣ ਵਾਲਿਆਂ ਵਿਰੁੱਧ, ਕੀ ਸੱਚਮੁੱਚ ਉਲਟ ਹੋ ਗਿਆ? ਉਲਟੀ ਗੰਗਾ ਪੋਹੇ ਨੂੰ? ਪੰਜਾਬ ਸਰਕਾਰ ਤਾਂ ਇਹ ਦਮ ਭਰ ਰਹੀ ਸੀ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ। ਇੱਧਰ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਪਟਿਆਲਾ ਜੇਲ੍ਹ ਪਹੁੰਚੇ, ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ ਤੇ ਉਸ ਮੁਲਾਕਾਤ ਤੋਂ ਬਾਅਦ ਨਵੀਆਂ ਚਰਚਾਵਾਂ ਛਿੜ ਪਈਆਂ। ਜਦੋਂ ਕੈਨੇਡਾ ਦੇ ਵਿੱਚ G7 ਸਿਖਰ ਸੰਮੇਲਨ ਹੋਣ ਜਾ ਰਿਹਾ ਹੋਵੇ, ਭਾਰਤ ਸਰਕਾਰ ਨੂੰ ਸੱਦਾ ਹੀ ਨਹੀਂ, ਭਾਰਤ ਮੁਲਕ ਦੀ ਉਹਦੇ ਸ਼ਮੂਲੀਅਤ ਹੀ ਨਹੀਂ। ਅਡਾਨੀ ਗਰੁੱਪ ਦੀ, ਅਡਾਨੀ ਗਰੁੱਪ ਕਹਿੰਦੇ ਮੁੜ ਅਮਰੀਕਾ ਦੀ ਜਾਂਚ ਦੇ ਘੇਰੇ 'ਚ ਆ ਗਿਆ। ਈਰਾਨ ਤੋਂ ਗੈਸ ਲਿਆਉਣ ਦਾ ਮਾਮਲਾ ਹੈ। ਮੁੰਦਰਾ ਪੋਰਟ ਰਾਹੀਂ ਕਹਿੰਦੇ ਜੀ ਈਰਾਨ ਤੋਂ ਗੈਸ ਲਿਆਂਦੀ ਹੈ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਯੁੱਧ ਨਸ਼ਿਆਂ ਵਿਰੁੱਧ, ਜਾਂ ਆਪਾਂ ਇਸ ਨੂੰ ਐਂ ਵੀ ਕਹਿ ਸਕਦੇ ਹਾਂ ਕਿ ਯੁੱਧ ਨਸ਼ੇ ਰੋਕਣ ਵਾਲਿਆਂ ਵਿਰੁੱਧ, ਕੀ ਸੱਚਮੁੱਚ ਉਲਟ ਹੋ ਗਿਆ? ਉਲਟੀ ਗੰਗਾ ਪੋਹੇ ਨੂੰ? ਪੰਜਾਬ ਸਰਕਾਰ ਤਾਂ ਇਹ ਦਮ ਭਰ ਰਹੀ ਸੀ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਨਸ਼ੇ ਵੇਚਣ ਵਾਲਿਆਂ ਵਿਰੁੱਧ ਹੈ, ਤਸਕਰਾਂ ਦੇ ਵਿਰੁੱਧ ਹੈ, ਪਰ ਜੋ ਤਸਵੀਰਾਂ, ਜੋ ਖਬਰਾਂ, ਜੋ ਬਿਆਨ, ਜੋ ਹਕੀਕਤ ਸਾਹਮਣੇ ਆ ਰਹੀ ਹੈ, ਉਹ ਤਾਂ ਉਲਟ ਆ ਰਹੀ ਹੈ। ਇੱਕ ਪਿੰਡ ਹਲਵਾਰਾ ਖੇਤਰ 'ਚ, ਜਿੱਥੇ ਐਮਐਲਏ ਸਾਹਿਬ ਨਸ਼ਿਆਂ ਦੇ ਵਿਰੁੱਧ ਬਿਆਨਬਾਜ਼ੀ ਦੇ ਰਹੇ ਨੇ ਤੇ ਸ਼ਮਸ਼ਾਨ 'ਚ 22 ਸਾਲ ਦੇ ਮੁੰਡੇ ਦਾ ਸੰਸਕਾਰ ਹੋ ਰਿਹਾ। ਇੱਕ ਪਿੰਡ ਜਿੱਥੋਂ ਲੋਕ ਪਲਾਇਨ ਕਰਨ ਲੱਗੇ ਨੇ, ਪੰਜਾਬ ਦੇ ਪਿੰਡ 'ਚ ਨਸ਼ੇ ਦੀ ਮਾਰ ਕਾਰਨ ਇਹ ਪੋਸਟਰ ਲੱਗ ਜਾਣ, ਇਹ ਬੈਨਰ ਲੱਗ ਜਾਣ ਕਿ ਸਾਡਾ ਪਿੰਡ ਵਿਕਾਊ ਹੈ, ਪਿੰਡ ਵਿਕਾਊ ਹੈ। ਕਰਮਜੀਤ ਅਨਮੋਲ ਨੇ ਉਹ ਗੀਤ ਗਾਇਆ ਸੀ, ਬਹੁਤ ਪ੍ਰਚਲਿਤ ਹੋਇਆ। ਮਸਲਾ ਸੀ ਕਿ ਫਸਲੀ ਮਾਰ ਪੈ ਰਹੀ ਸੀ ਫਸਲਾਂ ਦੇ ਉੱਤੇ ਤੇ ਪਿੰਡ ਸਾਰਾ ਕਰਜ਼ਈ ਹੋ ਗਿਆ ਸੀ ਤੇ ਉਹਦੇ ਕਾਰਨ ਬਠਿੰਡਾ ਦੇ ਖੇਤਰ ਦਾ ਹੀ ਪਿੰਡ ਸੀਗਾ ਜਿਹੜਾ ਹਰਕਿਸ਼ਨਪੁਰਾ, ਉਸ ਪਿੰਡ ਦੇ ਵਿੱਚ ਇਹ ਪੋਸਟਰ ਲੱਗਿਆ ਤੇ ਜਿਸ ਤੋਂ ਬਾਅਦ ਕਰਮਜੀਤ ਅਨਮੋਲ ਦਾ ਉਹ ਗੀਤ ਬਹੁਤ ਪ੍ਰਚਲਿਤ ਹੋਇਆ। ਪਰ ਉਹ ਕਰਜ਼ੇ ਦਾ ਮਸਲਾ ਸੀ ਤੇ ਹੁਣ ਅਸੀਂ ਉਹ ਤੋਂ ਵੀ ਗਾਂਹ ਵੱਧ ਗਏ ਹਾਂ। ਹੁਣ ਕਰਜ਼ਿਆਂ ਕਾਰਨ ਸਾਡੀਆਂ ਜ਼ਮੀਨਾਂ, ਖੇਤ ਤਾਂ ਵਿਕਦੇ ਹੀ ਵਿਕਦੇ ਨੇ, ਹੁਣ ਅਸੀਂ ਨਸ਼ਿਆਂ ਦੀ ਮਾਰ ਕਰਕੇ ਵੀ ਪਿੰਡ ਵੇਚਣ ਲਈ ਮਜਬੂਰ ਹੋ ਰਹੇ ਹਾਂ, ਪਿੰਡ ਛੱਡਣ ਲਈ ਮਜਬੂਰ ਹੋ ਰਹੇ ਹਾਂ। ਕਿੱਥੇ ਨੂੰ ਭੱਜਾਂਗੇ?
ਬਠਿੰਡਾ ਖੇਤਰ ਦਾ ਇਹ ਪਿੰਡ ਜਿਹੜਾ ਭਾਈ ਬਖਤੌਰ, ਭਾਈ ਬਖਤੌਰ ਦੇ ਪਿੰਡ ਦੇ ਵਿੱਚ ਤਿੰਨ ਚਾਰ ਸਾਬਕਾ ਫੌਜੀ ਤੇ ਕੁਝ ਪੰਜਾਬ ਦੇ ਪਿੰਡ, ਉਸ ਪਿੰਡ ਦੇ ਨੌਜਵਾਨ ਨਸ਼ਿਆਂ ਦੇ ਵਿਰੁੱਧ ਲੜਾਈ ਲੜਨ ਲਈ ਸਾਹਮਣੇ ਆਉਂਦੇ ਨੇ। ਉਹ ਨਸ਼ੇ ਵੇਚਣ ਵਾਲਿਆਂ ਨੂੰ ਰੋਕਣਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿਹੜੇ ਨਸ਼ੇ ਕਰਦੇ ਨੇ, ਉਹਨਾਂ ਨਸ਼ਿਆਂ ਦੇ ਜਾਲ ਚੋਂ ਕੱਢ ਲਈਏ। ਪੁਲਿਸ ਨੇ ਉਹਨਾਂ ਦਾ ਸਾਥ ਦੇਣ ਦੀ ਬਜਾਏ, ਨਸ਼ੇ ਵੇਚਣ ਵਾਲਿਆਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ, ਜਿਵੇਂ ਅੱਖਾਂ ਹੀ ਮੀਚ ਲੀਆਂ ਭਾਈ ਬਖਤੌਰ ਤੋਂ, ਉਸ ਪਿੰਡ ਤੋਂ, ਕਿਉਂਕਿ ਉਹਨਾਂ ਫੌਜੀਆਂ ਚੋਂ ਇੱਕ ਸਾਬਕਾ ਫੌਜੀ ਜਿਸ ਦੇ ਉੱਤੇ ਜਿਸ ਤਰ੍ਹਾਂ ਤਸ਼ੱਦਦ ਢਾਇਆ ਗਿਆ, ਜਿਸ ਤਰ੍ਹਾਂ ਉਹਦੀ ਕੁੱਟਮਾਰ ਕੀਤੀ ਗਈ, ਉਹ ਸਭ ਨੂੰ ਪਤਾ ਹੈ। ਸੋ ਇਹ ਗੁੰਡਾਗਰਦੀ ਦਾ ਨੰਗਾ ਨਾਚ ਅੱਜ ਫੋਟੋਆਂ ਰਾਹੀਂ, ਵੀਡੀਓ ਰਾਹੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਸਾਬਕਾ ਫੌਜੀ ਰਣਵੀਰ ਸਿੰਘ ਹੋਰਾਂ ਨੂੰ ਉਹਦੀਆਂ ਲੱਤਾਂ ਮਤਲਬ ਚੂਰਾ ਕਰਤੀਆਂ। ਇੱਕ ਲੱਤ ਤਾਂ ਇੰਨੀ ਨੁਕਸਾਨੀ ਗਈ ਕਿ ਹੁਣ ਸ਼ਾਇਦ ਠੀਕ ਹੀ ਨਾ ਹੋ ਪਾਵੇ। ਤਿੰਨ ਕੁ ਬੰਦੇ ਆਉਂਦੇ ਆ ਤੇ ਕਾਰਵਾਈ ਕਰਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਹੋਣਾ ਕੀ ਚਾਹੀਦਾ ਸੀ? ਚਲੋ ਜੇ ਹੋ ਗਿਆ, ਪੁਲਿਸ ਆਪਣਾ ਐਕਸ਼ਨ ਦਿਖਾਉਂਦੀ, ਪੁਲਿਸ ਆਪਣਾ ਕਾਰਵਾਈ ਪਾਉਂਦੀ, ਪੁਲਿਸ ਹਮਲਾਵਰਾਂ ਨੂੰ ਫੜਦੀ ਤੇ ਹੁਣ ਤੱਕ ਉਹ ਅੰਦਰ ਹੁੰਦੇ। ਮੁੱਖ ਮੰਤਰੀ ਸਾਹਿਬ ਤਾਂ ਇਹੀ ਕਹਿੰਦੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਫੌਰੀ ਕਾਰਵਾਈ ਹੁੰਦੀ ਹੈ। ਜੇ ਬੁਲਡੋਜ਼ਰ ਚੱਲਦੇ ਨੇ ਤੇ ਹੁਣ ਇੱਥੇ ਬੁਲਡੋਜ਼ਰ ਵਾਲੇ ਕਿੱਥੇ ਗਏ? ਦੂਸਰੇ ਪਾਸੇ ਸਿਸਟਮ ਦੇ ਨਾਲ ਨਾਲ ਸਮਾਜ ਨੂੰ ਵੀ ਸਵਾਲ ਖੜਾ ਹੈ ਕਿ ਤਿੰਨ ਬੰਦੇ ਪਿੰਡ ਤੋਂ ਵੀ ਭਾਰੂ ਪੈ ਗਏ, ਕਿ ਪਿੰਡਾਂ ਦੇ ਲੋਕ ਹੁਣ ਖੌਫ ਖਾਣ ਲੱਗੇ ਨੇ, ਅਸੀਂ ਇੰਨੇ ਸੈਲਫਿਸ਼ ਹੋ ਗਏ ਹਾਂ ਜਾਂ ਅਸੀਂ ਇਹਨਾਂ ਜਾਲਾਂ 'ਚ ਹੁਣ ਉਲਝ ਨਹੀਂ ਸਕਦੇ। ਪਤਾ ਹੈ ਕਿ ਤੰਤਰ ਬਹੁਤ ਮਜ਼ਬੂਤ ਹੈ, ਇਹ ਤਿੰਨ ਬੰਦਿਆਂ ਦਾ ਮਸਲਾ ਨਹੀਂ, ਪਿੱਛੇ ਸਰਕਾਰਾਂ ਖੜੀਆਂ ਹੁੰਦੀਆਂ, ਪਿੱਛੇ ਸਿਆਸਤਦਾਨ ਖੜੇ ਹੁੰਦੇ ਨੇ, ਪਿੱਛੇ ਪੁਲਿਸ ਤੰਤਰ ਖੜਿਆ ਹੁੰਦਾ। ਜੇ ਸਾਬਕਾ ਫੌਜੀ ਰਣਵੀਰ ਸਿੰਘ ਹੋਰਾਂ ਦੀਆਂ ਭਾਈ ਬਖਤੌਰ ਪਿੰਡ ਦੇ ਵਿੱਚ ਨਸ਼ਿਆਂ ਨੂੰ ਰੋਕਣ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਲੱਤਾਂ ਤੋੜੀਆਂ ਜਾਂਦੀਆਂ ਨੇ, ਤਾਂ ਉਸ ਪਿੰਡ ਦੇ ਵਿੱਚ ਸਾਡਾ ਪਿੰਡ ਵਿਕਾਊ ਹੈ ਦਾ ਪੋਸਟਰ ਲਾਉਣ ਵਾਲਾ ਮੁੰਡੇ ਦੀ ਵੀਡੀਓ ਸਾਹਮਣੇ ਆ ਰਹੀ ਹੈ। ਉਹ ਕਦੇ ਕਹਿੰਦਾ ਕਿ ਮੈਨੂੰ ਪੁਲਿਸ ਵੱਲੋਂ ਧਮਕੀਆਂ ਮਿਲ ਰਹੀਆਂ ਨੇ, ਫਿਰ ਉਹ ਕਹਿੰਦਾ ਕਿ ਨਹੀਂ, ਮੈਨੂੰ ਭਰੋਸਾ ਦਿੱਤਾ ਗਿਆ ਪੁਲਿਸ ਵੱਲੋਂ ਹੁਣ। ਸੋ ਇਹਦਾ ਮਤਲਬ ਆਹ ਵੀ ਇੱਕ ਪੱਖ ਉੱਭਰ ਰਿਹਾ ਕਿ ਪੋਸਟਰ ਲਾਉਣ ਤੇ ਪੁਲਿਸ ਵਾਲੇ ਵੀ ਧਮਕੀਆਂ ਦੇਣ। ਤੇ ਇਹ ਸਥਿਤੀ ਇੱਥੋਂ ਤੱਕ ਆ ਗਈ ਕਿ ਉਸ ਪਿੰਡ ਦੇ ਲੋਕ ਪਿੰਡ ਛੱਡ ਕੇ ਬਾਹਰ ਨੂੰ ਨਿਕਲ ਤੁਰੇ ਨੇ। ਬਕਾਇਦਾ ਤੌਰ ਤੇ ਪਿੰਡਾਂ ਤੋਂ ਪਲਾਇਨ, ਉਸ ਪਿੰਡ ਤੋਂ ਤਾਂ ਖਾਸ ਕਰ ਪਲਾਇਨ। ਔਰ ਇਹ ਪਿੰਡ ਨਾਮੀ ਪਿੰਡ ਹੈ, ਕੋਈ ਛੋਟਾ ਮੋਟਾ ਪਿੰਡ ਨਹੀਂ ਹੈ। ਇਸ ਪਿੰਡ ਚੋਂ ਵੱਡੇ ਪੰਥਕ ਚਿਹਰੇ ਪੰਥਪ੍ਰੀਤ ਸਿੰਘ ਖਾਲਸਾ ਉਹ ਆਉਂਦੇ ਨੇ। ਤੇ ਇਸੇ ਤਰ੍ਹਾਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਬਕਾਊ ਪਿੰਡ ਬਠਿੰਡਾ ਖੇਤਰ ਦਾ ਹੀ ਹਰਕਿਸ਼ਨਪੁਰਾ ਜਿਹੜਾ ਕਰਜ਼ੇ ਕਾਰਨ ਸੀ, ਹੁਣ ਬਠਿੰਡਾ ਦੇ ਮੌੜ ਮੰਡੀ ਖੇਤਰ ਦਾ ਇਹ ਪਿੰਡ ਭਾਈ ਬਖਤੌਰ, ਇਹ ਵਿਕਾਊ ਦੇ ਪੋਸਟਰ ਲੱਗ ਰਹੇ ਨੇ ਨਸ਼ਿਆਂ ਕਾਰਨ। ਸੋ ਸ਼ਾਇਦ ਇਹ ਪੰਜਾਬ ਦੇ ਜਾਂ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਹੋਵੇ ਕਿ ਨਸ਼ੇ ਦੀ ਮਾਰ ਤੋਂ ਤੰਗ ਪਰੇਸ਼ਾਨ ਹੋ ਕੇ ਪਿੰਡ ਵਿਕਾਊ ਦਾ ਪੋਸਟਰ ਲੱਗਿਆ ਹੋਵੇ। ਪਰ ਮੌੜ ਮੰਡੀ ਦਾ ਪਿੰਡ ਤਾਂ ਘੁੰਮਣ ਕਲਾਂ ਵੀ ਚਰਚਾ 'ਚ ਰਿਹਾ, ਜਿੱਥੇ ਨੌਜਵਾਨਾਂ ਨੇ ਕਮੇਟੀਆਂ ਬਣਾ ਕੇ ਨਸ਼ੇ ਰੋਕਣ ਲਈ ਪਹਿਲਕਦਮੀ ਕੀਤੀ ਤੇ ਇੱਕ ਨਸ਼ਾ ਤਸਕਰ ਨਾਲ ਕੁੱਟਮਾਰ ਦੇ ਵਿੱਚ ਬਾਅਦ ਚੋਂ ਪੁਲਿਸ ਨੇ ਉਲਟਾ ਇਹਨਾਂ ਤੇ ਕਾਰਵਾਈ ਕਰਤੀ। ਕੁਛ ਅੰਦਰ ਨੇ, ਕੁਛ ਤੇ ਕੇਸ ਚੱਲਦਾ ਹੈ। ਸੋ ਫਿਰ ਲੜੇਗਾ ਕੌਣ? ਸਵਾਲ ਤਾਂ ਇਹ ਹੈ। ਆ ਜਿਹੜੀ ਮੈਂ ਪਿੰਡ ਦੀ ਗੱਲ ਕਰ ਰਿਹਾ, ਆ ਮੇਰੇ ਕੋਲ ਪਿਆ ਹਲਵਾਰਾ ਪਿੰਡ ਦਾ, ਇਸ ਹਲਕੇ ਦਾ ਪਿੰਡ ਆ ਰਾਏਕੋਟ। ਰਾਏਕੋਟ ਦੇ ਪਿੰਡ ਹਲਵਾਰਾ, ਮਤਲਬ ਉੱਥੇ ਦਾ ਨਾ ਹਲਕਾ ਰਾਏਕੋਟ ਦਾ ਪਿੰਡ ਆ ਹਲਵਾਰਾ। ਹਲਵਾਰਾ 'ਚ ਪੰਜਾਬ ਸਰਕਾਰ ਦਾ ਨਸ਼ਿਆਂ ਖਿਲਾਫ ਇੱਕ ਮੁਹਿੰਮ ਚੱਲ ਰਹੀ ਸੀ। ਉਸ ਮੁਹਿੰਮ ਦੇ ਤਹਿਤ ਐਮਐਲਏ ਸਾਹਿਬ ਭਾਸ਼ਣਬਾਜ਼ੀ ਕਰ ਰਹੇ ਸੀ। ਉੱਥੋਂ 5 ਕਿਲੋਮੀਟਰ ਦੂਰ ਪਿੰਡ ਤਲਵੰਡੀ ਰਾਏ, ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ 22 ਸਾਲ ਦੇ ਨੌਜਵਾਨ ਦਾ ਚਿੱਟੇ ਕਾਰਨ ਸੰਸਕਾਰ ਹੋ ਰਿਹਾ ਸੀ ਤੇ ਉਸ ਸੰਸਕਾਰ ਦੇ ਉੱਤੇ ਉਹਦੀ ਮਾਂ ਬਿਲਖਦੀ ਕਹਿ ਰਹੀ ਆ ਕਿ ਮੇਰਾ ਪੁੱਤ ਚਿੱਟਾ ਖਾ ਕੇ ਮਰ ਗਿਆ ਤੇ ਚਿੱਟਾ ਵੇਚਣ ਵਾਲਿਆਂ ਤੇ ਤੁਹਾਡੇ ਤੋਂ ਕੋਈ ਕਾਰਵਾਈ ਨਹੀਂ ਹੋਈ ਤੇ ਤੁਹਾਡੇ ਭਾਸ਼ਣਾਂ ਨਾਲ ਚਿੱਟਾ ਨਹੀਂ ਮੁੱਕਣਾ। ਪੰਜਾਬ ਦੇ ਪਿੰਡਾਂ ਦੇ ਖਜ਼ਾਨਿਆਂ ਤੇ ਨਵਾਂ ਖੋਰਾ ਲੱਗ ਗਿਆ। ਜਦੋਂ ਇਹ ਮੁਹਿੰਮ ਸ਼ੁਰੂ ਹੋਈ ਸੀ, ਮੈਂ ਤਦ ਵੀ ਗੱਲ ਕੀਤੀ ਸੀ, ਇਹ ਸਿੱਖਿਆ ਕ੍ਰਾਂਤੀ ਵਾਂਗ ਬੋਝ ਪਿੰਡਾਂ ਤੇ ਪੈ ਰਿਹਾ ਕਿ ਇੰਨੇ ਪੋਸਟਰ, ਇੰਨੇ ਬੈਨਰ ਤੇ ਇੰਨਾ ਬਿੱਲ। ਐਂ ਸਿੱਖਿਆ ਕ੍ਰਾਂਤੀ 'ਚ ਕੀਤਾ ਸੀ, ਸਕੂਲਾਂ ਤੇ ਬੋਝ ਪੈ ਗਿਆ ਸੀ। ਸੋ ਇਸ ਲਈ ਇਹ ਪੰਚਾਇਤਾਂ ਤੋਂ ਯੁੱਧ ਨਸ਼ਿਆਂ ਵਿਰੁੱਧ ਦੀ ਵਸੂਲੀ ਹੋ ਰਹੀ ਆ, ਪਰ ਸੱਚਾਈ ਆਹ ਏ ਕਿ ਭਾਈ ਇਹ ਯੁੱਧ ਨਸ਼ਿਆਂ ਵਿਰੁੱਧ ਨਾ ਹੋ ਕੇ ਯੁੱਧ ਨਸ਼ਿਆਂ ਨੂੰ ਰੋਕਣ ਵਾਲਿਆਂ ਵਿਰੁੱਧ ਹੋ ਗਿਆ ਹੋਵੇ ਤੇ ਨਸ਼ਿਆਂ ਦੇ ਨਾਂ ਤੇ ਪੰਜਾਬ ਦੇ ਪਿੰਡ ਵਿਕਣ ਲੱਗੇ ਹੋਣ। ਇੱਧਰ ਦੂਸਰੇ ਪਾਸੇ ਪੰਥਕ ਮਸਲਾ ਗੰਭੀਰ ਹੁੰਦਾ ਜਾ ਰਿਹਾ।
ਬਕਾਇਦਾ ਤੌਰ ਤੇ ਐਸਜੀਪੀਸੀ ਦੇ ਪ੍ਰਧਾਨ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਨਾਲ ਘੰਟਾ ਬੱਧੀ ਮੁਲਾਕਾਤ ਕਰਕੇ ਆਉਂਦੇ ਨੇ, ਪਰ ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ। ਤੇ ਉਹਨਾਂ ਨੇ ਦਮ ਭਰਿਆ ਕਿ ਇੱਕ ਦੋ ਦਿਨਾਂ 'ਚ ਇਹ ਮਸਲਾ ਅਸੀਂ ਹੱਲ ਕਰ ਲਾਂਗੇ। ਇੱਕ ਦੋ ਦਿਨ ਮਤਲਬ 4 ਤਰੀਕ, 5 ਤਰੀਕ ਤੱਕ ਵੀ ਜੇ ਮਸਲਾ ਹੱਲ ਹੋ ਜਾਵੇ ਤਾਂ 6 ਨੂੰ ਹੋਣ ਵਾਲਾ ਟਕਰਾਅ ਟਲ ਸਕਦਾ। ਮਤਲਬ ਸਾਕਾ ਨੀਲਾ ਤਾਰਾ ਦੇ ਉਸ ਪੀੜ ਵਾਲੇ ਹਮਲਿਆਂ ਵਾਲੀ ਪੀੜ ਦੇ ਦਰਦ ਨੂੰ ਮਹਿਸੂਸ ਕਰਨ ਵਾਲਾ ਜਾਂ ਉਸ ਹਮਲਿਆਂ ਦੇ ਇਤਿਹਾਸਕ ਉਸ ਖੂਨ ਨਾਲ ਭਿੱਜੇ ਪੰਨਿਆਂ ਨੂੰ ਫਰੋਲਣ ਵਾਲਾ ਉਹ ਦਿਨ ਮਨਾਉਣ ਮੌਕੇ ਸਾਡੇ ਉੱਤੇ ਤਲਵਾਰ ਲਟਕ ਰਹੀ ਹੈ ਟਕਰਾਅ ਦੀ, ਤੇ ਉਸ ਟਕਰਾਅ ਨੂੰ ਟਾਲਣ ਦੀ ਕੋਸ਼ਿਸ਼ ਹੈ ਜਾਂ ਉਸ ਟਕਰਾਅ ਨੂੰ ਟਾਲਣ ਦੀ ਆੜ 'ਚ ਆਪਣਾ ਕੰਮ ਕੱਢਣ ਦੀ ਕੋਸ਼ਿਸ਼ ਹੈ ਕਿ ਲੈ ਵੀ ਇਸ ਤਰੀਕੇ ਨਾਲ ਜਥੇਦਾਰ ਹਟਾਓ, ਕਿਉਂਕਿ ਧਾਮੀ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਨਹੀਂ ਹੈਗੇ ਤੇ ਬਾਬਾ ਧੂਮਾ ਤਾਂ ਪਹਿਲੇ ਦਿਨ ਤੋਂ ਅੜੇ ਨੇ। ਤੇ ਸਵਾਲ ਇਹ ਵੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਪੁੱਤਰਾਂ ਨੇ ਵੀ ਇਨਕਾਰ ਕਰ ਦਿੱਤਾ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਸਨਮਾਨ ਨਹੀਂ ਲਵਾਂਗੇ, ਅਸੀਂ ਉਸ ਨੂੰ ਜਥੇਦਾਰ ਨਹੀਂ ਮੰਨਦੇ। ਇੱਧਰ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਪਟਿਆਲਾ ਜੇਲ੍ਹ ਪਹੁੰਚੇ, ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ ਤੇ ਉਸ ਮੁਲਾਕਾਤ ਤੋਂ ਬਾਅਦ ਨਵੀਆਂ ਚਰਚਾਵਾਂ ਛਿੜ ਪਈਆਂ। ਉਹ ਕਹਿੰਦੇ ਜੀ ਕੀ ਉਹਨਾਂ ਦਾ ਸੰਦੇਸ਼ ਪੜ੍ਹਨਗੇ ਹੁਣ 6 ਤਰੀਕ ਨੂੰ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਥਾਪਿਆ ਜਾ ਸਕਦਾ ਹੈ? ਇਹ ਗੱਲ ਸ਼੍ਰੋਮਣੀ ਕਮੇਟੀ ਦੇ ਘਰੇ ਵੀ ਚੱਲ ਰਹੀ ਹੈ, ਇਹ ਗੱਲ akalidal ਦੇ ਘਰੇ ਵੀ ਚੱਲ ਰਹੀ ਹੈ। ਤੇ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਪੁੱਛਣ ਗਏ ਸੀ ਜਾਂ ਦੱਸਣ ਗਏ ਸੀ ਜਾਂ ਸਲਾਹ ਕਰਨ ਗਏ ਸੀ? ਕੁਝ ਤਰ੍ਹਾਂ ਕਹਿੰਦੀ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣ ਆਪ ਹੀ ਅਹੁਦੇ ਤੋਂ ਲਾਂਭੇ ਹੋ ਸਕਦੇ ਨੇ, ਪਰ ਜੇ ਜਥੇਦਾਰ ਥਾਪ ਵੀ ਦਿੱਤਾ ਜਾਂਦਾ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ, ਤਾਂ ਵੀ ਆਰਜੀ ਤੌਰ ਤੇ ਤਾਂ ਕਿਸੇ ਨੂੰ ਚਾਰਜ ਦੇ ਕੇ ਰੱਖਣਾ ਪਊਗਾ, ਆਰਜੀ ਤੌਰ ਤੇ ਕਿਸੇ ਨੂੰ ਲਾ ਕੇ ਰੱਖਣਾ ਪਏਗਾ। ਤੇ ਇਸ ਲਈ ਇਹ ਸਵਾਲ ਖੜਾ ਹੈ ਕਿ ਫਿਰ ਸੰਦੇਸ਼ ਤਾਂ ਉਹਨਾਂ ਦਾ ਲਿਖਿਆ ਆਊਗਾ, ਉਹ ਪੜ੍ਹੇਗਾ ਤਾਂ ਕੋਈ ਹੋਰ, ਕਿਉਂਕਿ ਉਹ ਤਾਂ ਜੇਲ੍ਹ 'ਚ ਨੇ। ਤੇ ਇਹ ਇੱਕ ਤਰੀਕਾ ਇਹ ਵੀ ਚੱਲਿਆ ਸੀ ਕਿ ਇਸ ਤਰੀਕੇ ਨਾਲ ਜੇਲ੍ਹੋਂ ਵੀ ਬਾਹਰ ਲਿਆਂਦਾ ਜਾ ਸਕਦਾ, ਫਾਂਸੀ ਮਾਫੀ ਵੀ ਕਰਾਈ ਜਾ ਸਕਦੀ ਹੈ ਕਿ ਜਥੇਦਾਰ ਸਾਹਿਬ ਦੀ ਇਹਦੇ ਤੇ ਵੀ ਮੰਥਨ ਹੋਇਆ। ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਉੱਥੇ ਜਾਣਾ, ਕਿ ਉਹ ਆਪ ਆਪਣੀ ਜਥੇਦਾਰੀ ਤੋਂ ਲਾਂਭੇ ਹੋਣਗੇ, ਕਿ ਉਹਨਾਂ ਨੂੰ ਜਥੇਦਾਰੀ ਸੌਂਪਣਾ ਚਾਹੁੰਦੇ ਨੇ, ਉਹਨਾਂ ਦੀ ਸਲਾਹ ਜਾਣਨਾ ਚਾਹੁੰਦੇ ਨੇ? ਕਿੰਨੇ ਹੀ ਸਵਾਲ ਹੁਣ ਇਸ ਪੰਥਕ ਸਿਆਸੀ ਫਿਜ਼ਾ 'ਚ ਤੈਰਨ ਲੱਗੇ ਨੇ।
ਤੇ ਪਰ ਕਹਿਣ ਵਾਲੇ ਕਹਿੰਦੇ ਨੇ, ਦੱਸਣ ਵਾਲੇ ਦੱਸਦੇ ਨੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਵੀ ਜੋ ਮਰਜ਼ੀ ਹੋਵੇ, ਮੈਨੂੰ ਇਹ ਸੇਵਾ ਮਿਲੀ ਆ, ਮੈਂ ਤਾਂ ਜੀ 6 ਤਰੀਕ ਨੂੰ ਕੌਮ ਦੇ ਨਾਮ ਸੰਦੇਸ਼ ਪੜ੍ਹਾਂਗਾ। ਤੇ ਬਾਬਾ ਹਰਨਾਮ ਸਿੰਘ ਧੂਮਾ ਕਹਿੰਦੇ ਤੁਸੀਂ ਸਰਵ ਜਥੇਦਾਰ ਨਹੀਂ, ਤੁਹਾਨੂੰ ਅਸੀਂ ਪੜ੍ਹਨ ਨਹੀਂ ਦੇਣਾ। ਇਸ ਟਕਰਾਅ ਦੇ ਦਰਮਿਆਨ ਇੱਕ ਨੁਕਤਾ ਖੜ੍ਹਾ ਕੇ, ਉਹ ਨੁਕਤਾ ਹੈ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਪਿਆਰੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਹੋਏ ਫੈਸਲੇ ਵਾਲਾ, ਜਿਹ 'ਚ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ, ਜਿਹ 'ਚ ਦਮਦਮੀ ਟਕਸਾਲ ਦੇ ਮਤਲਬ ਕਿਹਾ ਜਾ ਰਿਹਾ ਕਿ ਜਥੇਦਾਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਧੂਮਾ ਦੇ ਇਸ਼ਾਰੇ ਤੇ ਕਾਰਵਾਈ ਹੋ ਗਈ ਜੀ, bjp ਦੇ ਕੋਈ ਜਿੰਨੀਆਂ ਮੂੰਹ ਉਨੀਆਂ ਗੱਲਾਂ। ਪਰ ਸੁਖਬੀਰ ਬਾਦਲ ਨੂੰ ਤਲਬ ਕਰਨ ਦੇ ਨਾਲ ਨਾਲ ਬਾਬਾ ਟੇਕ ਸਿੰਘ ਧਨੌਲਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਵੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਯਾਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਹੈ। ਤੇ ਉਹਦਾ ਆਧਾਰ ਹੈ ਜਥੇਦਾਰ ਰਣਜੀਤ ਸਿੰਘ ਗੌਹਰ ਵਾਲੇ ਮਸਲੇ ਦੇ ਉੱਤੇ ਲਏ ਗਏ ਫੈਸਲੇ। ਤੇ ਇੱਧਰ ਇਹ ਕਹਿੰਦੇ ਜੀ ਉੱਥੋਂ ਹੁਕਮਨਾਮੇ ਜਾਰੀ ਨਹੀਂ ਹੋ ਸਕਦੇ, ਤੇ ਉਹ ਕਹਿੰਦੇ ਜੇ ਹੁਕਮਨਾਮੇ ਜਾਰੀ ਨਹੀਂ ਹੋ ਸਕਦੇ ਫਿਰ ਤੁਸੀਂ ਸਾਡੇ ਜਾਰੀ ਹੁਕਮਨਾਮੇ ਨੂੰ ਫਿਰ ਮਾਨਤਾ ਦਿੱਤੀ, ਤੁਸੀਂ ਤਾਂ ਹੀ ਉਹਨੂੰ ਖਾਰਜ ਕੀਤਾ ਕਿ ਹਾਂ ਜੀ ਤੁਹਾਡੀ ਤਨਖਾਹ ਵਾਲੀ ਪ੍ਰਕਿਰਿਆ ਖਤਮ ਹੁੰਦੀ ਹੈ ਤੇ ਤੁਸੀਂ ਮੰਨੀ, ਤੇ ਜੇ ਉਹ ਮੰਨੀ ਆ ਫਿਰ ਤੁਸੀਂ ਵੀ ਤਨਖਾਹੀਆ ਕਰਾਰ ਹੋ। ਹੁਣ ਤਨਖਾਹੀਆ ਕਰਾਰ ਜਥੇਦਾਰ, ਜੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਇਹ ਹੁਕਮਨਾਮਾ ਹੈ ਕਿ ਤੁਸੀਂ ਤਨਖਾਹੀਆ ਕਰਾਰ ਹੋ, ਫਿਰ ਉਹ ਜਥੇਦਾਰ 6 ਤਰੀਕ ਨੂੰ ਕੀ ਉੱਥੋਂ ਆਪਣੀ ਕੌਮ ਦੇ ਨਾਮ ਸੰਦੇਸ਼ ਜਾਰੀ ਕਰ ਸਕਦਾ? ਸਵਾਲ ਇਹ ਖੜ੍ਹਾ ਹੋ ਗਿਆ। ਸੋ ਇਹ ਸਵਾਲ ਹੁਣ ਵੱਡੇ ਹੁੰਦੇ ਜਾ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਕੌਣ ਦੇਵੇਗਾ, ਕਿਵੇਂ ਦੇਵੇਗਾ, ਕੀ ਨਵੇਂ ਜਥੇਦਾਰ ਕੌਮ ਨੂੰ ਮਿਲਣ ਜਾ ਰਹੇ ਨੇ, ਅੱਜ ਦੀ ਮੁਲਾਕਾਤ ਚੋਂ ਕੋਈ ਹੱਲ ਨਿਕਲੇਗਾ, 6 ਤਰੀਕ ਤੋਂ ਪਹਿਲਾਂ ਪਹਿਲਾਂ ਧਾਮੀ ਕੋਈ ਹੱਲ ਕੱਢ ਲੈਣਗੇ? ਪਰ ਖਬਰ ਤਾਂ ਇਹ ਵੀ ਹੈ ਜਨਾਬ ਕਿ ਧਾਮੀ ਖੁਦ ਨਾਰਾਜ਼ ਤੇ ਨਿਰਾਸ਼ ਨੇ, ਤੇ ਉਹ ਕਹਿੰਦੇ ਮੰਨਣ ਲੱਗੇ ਨੇ ਕਿ ਮੈਂ ਵਾਪਸ ਆ ਕੇ ਗਲਤੀ ਕੀਤੀ ਆ। 6 ਤਰੀਕ ਤੱਕ ਜਥੇਦਾਰਾਂ ਦਾ ਤਾਂ ਅਜੇ ਸਪਸ਼ਟ ਨਹੀਂ ਕਿ ਬਦਲਿਆ ਜਾਂਦਾ ਕਿ ਨਹੀਂ ਜਾਂਦਾ, ਪਰ ਚਰਚਾ ਇਹ ਤੁਰ ਪਈ ਹੈ ਕਿ ਕਿਤੇ ਐਸਜੀਪੀਸੀ ਨੂੰ ਪ੍ਰਧਾਨ ਨਾ ਨਵਾਂ ਮਿਲ ਜਾਵੇ 6 ਤਰੀਕ ਤੋਂ ਪਹਿਲਾਂ ਪਹਿਲਾਂ। ਸੋ ਕੁਝ ਵੀ ਸੰਭਵ ਹੈ, ਪਰ ਟਕਰਾਅ ਦੀ ਸੰਭਾਵਨਾ ਵੱਧਦੀ ਜਾ ਰਹੀ ਹੈ, ਜੋ ਪੰਥਕ ਤੌਰ ਤੇ ਤਾਂ ਸ਼ੁਭ ਸੰਕੇਤ ਨਹੀਂ ਹੈ, ਪਰ ਇਹਨਾਂ ਦਿਨਾਂ ਦੇ ਹਵਾਲੇ ਨਾਲ ਵੀ ਇਹ ਬਿਲਕੁਲ ਵੀ ਸ਼ੁਭ ਸੰਕੇਤ ਨਹੀਂ ਹੈ। ਸੋ ਇਸ ਨੂੰ ਕਿਵੇਂ ਟਾਲਿਆ ਜਾ ਸਕਦਾ ਹੈ, ਇਹਦੇ ਉੱਤੇ ਕੁਝ ਸੁਹਿਰਦ ਧਿਰਾਂ ਨੂੰ ਕਹਿੰਦੇ ਸਾਹਮਣੇ ਆ ਕੇ ਆਪਣਾ ਰੋਲ ਨਿਭਾਉਣ ਦੀ ਲੋੜ ਹੈ। ਅੰਤਰਰਾਸ਼ਟਰੀ ਪੱਧਰ ਤੇ ਵਿਸ਼ਵ ਗੁਰੂ ਬਣਨ ਜਾ ਰਹੇ ਭਾਰਤ ਨੂੰ, ਖਾਸ ਕਰ ਭਾਰਤ ਦੀ ਸਰਕਾਰ ਨੂੰ, ਕੀ ਵਿਦੇਸ਼ੀ ਮੁਲਕਾਂ ਵੱਲੋਂ ਝਟਕੇ ਦਰ ਝਟਕੇ ਮਿਲ ਰਹੇ ਨੇ?
ਜੇ ਮੈਂ ਆਪਣੇ ਸਰਹੱਦੀ ਮੁਲਕਾਂ ਦੀ ਗੱਲ ਕਰਾਂ, ਕਿਸੇ ਸਮੇਂ ਜਿਹੜੇ ਸਾਰੇ ਮੁਲਕ ਖੁੱਲ੍ਹ ਕੇ ਸਾਡੇ ਨਾਲ ਖੜ੍ਹੇ ਸੀ, ਲਗਭਗ ਅੱਜ ਸਾਰੇ ਵਿੱਥ ਬਣਾ ਕੇ ਖੜ੍ਹੇ ਨੇ, ਅੱਜ ਦੂਰੀ ਬਣਾ ਕੇ ਖੜ੍ਹੇ ਨੇ। ਅੱਜ ਕੱਲ੍ਹ ਵਿਚਾਲੇ ਸਾਡੇ ਉਹਨਾਂ ਮੁਲਕਾਂ ਦਰਮਿਆਨ ਖਾਈ ਪੈਦਾ ਹੋ ਗਈ ਹੈ। ਪਾਕਿਸਤਾਨ ਨਾਲ ਤਾਂ ਚਲੋ ਰਿਸ਼ਤਾ ਸੁਧਰਿਆ ਹੀ ਨਹੀਂ ਕਦੇ, ਨਾ ਇੱਧਰੋਂ ਉਹੀ ਜੀ ਕੋਸ਼ਿਸ਼ ਹੋਈ, ਨਾ ਉੱਧਰੋਂ ਕਦੇ ਹੋਈ। ਹਰਕਤ ਉੱਧਰੋਂ ਹੁੰਦੀ ਰਹੀ ਤੇ ਇੱਧਰੋਂ ਜਵਾਬ ਮਿਲਦਾ ਰਿਹਾ ਉਹਨਾਂ ਨੂੰ। ਪਰ ਜਿਹੜਾ ਮੁਲਕ ਕਹਿੰਦੇ ਜੀ ਭਾਰਤ ਨੇ ਆਜ਼ਾਦ ਕਰਾਇਆ ਪਾਕਿਸਤਾਨ ਚੋਂ ਕਢਾ ਕੇ, ਬੰਗਲਾਦੇਸ਼, ਉਹ ਵੀ ਅੱਖਾਂ ਫੇਰ ਗਿਆ। ਨੇਪਾਲ, ਜਿਹੜੇ ਆਧਾਰ ਦੇ ਉੱਤੇ ਭਾਰਤ 'ਚ ਰਾਜਨੀਤੀ ਹੁੰਦੀ ਹੈ ਹਿੰਦੂ ਰਾਸ਼ਟਰ ਦੀ, ਉਹ ਤਾਂ ਕਹਿੰਦੇ ਪਹਿਲੇ ਹਿੰਦੂ ਰਾਸ਼ਟਰ, ਉਹਦੇ ਨਾਲ ਵੀ ਨਹੀਂ ਬਣ ਰਹੀ ਹੁਣ। ਇੱਧਰ ਬਾਕੀ ਚੀਨ ਨਾਲ ਜਿਵੇਂ ਪੇਚ ਫਸਿਆ ਸਭ ਨੂੰ ਪਤਾ। ਪਰ ਜਦੋਂ ਹੁਣ ਭਾਰਤ ਪਾਕ ਮੁਲਕ ਆਹਮੋ ਸਾਹਮਣੇ ਹੋਏ ਇਸ ਪਹਿਲਗਾਮ ਹਮਲੇ ਤੋਂ ਬਾਅਦ 4 ਦਿਨ ਦੀ ਜੰਗ ਦੇ ਦਰਮਿਆਨ, ਤੇ ਤਦ ਉੱਕਾ ਦੁੱਕਾ ਮੁਲਕ ਜਿਹੜੇ ਇੱਥੋਂ ਭਾਰਤ ਤੋਂ ਸਹਾਇਤਾ ਵੀ ਲੈਂਦੇ ਰਹੇ, ਜਿਨ੍ਹਾਂ ਦੇ ਲਈ ਪ੍ਰਬੰਧ ਵੀ ਕਰਦੀ ਰਹੀ ਭਾਰਤ ਸਰਕਾਰ, ਭਾਰਤ ਦੇ ਲੋਕ, ਉਹ ਮੁਲਕ ਵੀ ਪਾਕਿਸਤਾਨ ਨਾਲ ਜਾ ਖੜ੍ਹੇ। ਤੇ ਅਮਰੀਕਾ, ਜਿਹਨੂੰ ਫਰੈਂਡ ਕਿਹਾ ਜਾਂਦਾ ਸੀ, ਉਹ ਵੀ ਦੁਵੱਲੇ ਹੱਥ ਰੱਖ ਗਿਆ। ਤੇ ਇਹ ਸਾਰੀ ਸਥਿਤੀ 'ਚ ਭਾਰਤ ਇਕੱਲਾ ਰਿਹਾ। ਪਰ ਭਾਰਤ ਦਾ ਇੱਕ ਰਿਸ਼ਤਾ ਕੈਨੇਡਾ ਨਾਲ ਵੀ ਖਾਸਾ ਗੂੜ੍ਹਾ ਰਿਹਾ, ਕਿਉਂਕਿ ਵੱਡੀ ਗਿਣਤੀ 'ਚ ਭਾਰਤੀ ਕੈਨੇਡਾ 'ਚ ਵੱਸਦੇ ਨੇ, ਖਾਸ ਕਰ ਗੁਜਰਾਤੀ ਤੇ ਪੰਜਾਬੀ ਤਾਂ। ਤੇ ਪੰਜਾਬੀਆਂ ਦੇ ਹਵਾਲੇ ਨਾਲ ਕੈਨੇਡਾ ਦੀ ਚਰਚਾ ਖੂਬ ਹੈ, ਜਿਵੇਂ ਉੱਥੋਂ ਦੀ ਸਰਕਾਰਾਂ ਤੱਕ, ਸਿਸਟਮ ਤੱਕ ਪੰਜਾਬੀਆਂ ਨੇ ਆਪਣੇ ਝੰਡੇ ਗੱਡੇ। ਪਰ ਟਰੂਡੋ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਦਾ ਰਿਸ਼ਤਾ ਜਿਵੇਂ ਵਿਗੜਿਆ, ਖਾਸ ਕਰ ਨਿੱਜਰ ਕਤਲਕਾਂਡ ਤੋਂ ਬਾਅਦ ਜੋ ਤਣਾਅ ਪੈਦਾ ਹੋਇਆ, ਇੱਕ ਦੂਏ ਦੇ ਡਿਪਲੋਮੈਟ ਕੱਢੋ ਜੀ, ਵੀਜ਼ੇ ਰੱਦ ਕਰੋ ਜੀ, ਆਹ ਕਰੋ ਜੀ, ਉਹ ਕਰੋ ਜੀ, ਉਹ ਲੱਗਾ ਕਿ ਚਲੋ ਸ਼ਾਇਦ ਇਹ ਖਟਾਸ ਮੁੱਕ ਜਵੇ। ਹੁਣ ਉੱਥੇ ਚੋਣਾਂ ਹੋ ਗਈਆਂ, ਨਵੇਂ ਪ੍ਰਧਾਨ ਮੰਤਰੀ ਆ ਗਏ, ਨਵੇਂ ਮੰਤਰੀ ਆ ਗਏ, ਬੇਸ਼ੱਕ ਪਾਰਟੀ ਉਹੀ ਵਾਪਸ ਪਰਤ ਆਈ, ਪਰ ਹੁਣ ਟਰੂਡੋ ਨਹੀਂ ਹੈਗੇ, ਪਰ ਇੱਧਰ ਸਾਡੇ ਵਾਲੇ ਨਰਿੰਦਰ modi ਉਹ ਸੀ। ਇਹ ਆਸ ਨੂੰ ਉਸ ਸਮੇਂ ਝਟਕਾ ਲੱਗਾ ਜਦੋਂ ਕੈਨੇਡਾ ਦੇ ਵਿੱਚ G7 ਸਿਖਰ ਸੰਮੇਲਨ ਹੋਣ ਜਾ ਰਿਹਾ ਹੋਵੇ ਤੇ ਭਾਰਤ ਸਰਕਾਰ ਨੂੰ ਸੱਦਾ ਹੀ ਨਹੀਂ, ਭਾਰਤ ਮੁਲਕ ਦੀ ਉਹਦੇ ਸ਼ਮੂਲੀਅਤ ਹੀ ਨਹੀਂ। ਮੈਂ ਅੱਜ ਦੀ ਤਰੀਕ 'ਚ ਜਦੋਂ ਗੱਲ ਕਰ ਰਿਹਾ, ਇਹ ਸਿਖਰ ਸੰਮੇਲਨ ਕਹਿੰਦੇ 15 ਤੋਂ 17 ਜੂਨ ਤੱਕ ਚੱਲਣਾ ਹੈ। 3 ਰੋਜ਼ਾ G7 ਸਿਖਰ ਸੰਮੇਲਨ। ਅਸਲ 'ਚ ਤਾਂ ਇਹਦੇ ਵਿੱਚ ਸੱਤ ਮੁਲਕਾਂ ਦਾ ਇੱਕ ਸਮੂਹ ਹੈ, ਜਿਸ 'ਚ ਅਮਰੀਕਾ ਹੈ, UK ਹੈ, ਫਰਾਂਸ ਹੈ, ਜਰਮਨੀ ਹੈ, ਇਟਲੀ ਹੈ, ਜਾਪਾਨ ਹੈ ਤੇ ਕੈਨੇਡਾ। ਸੋ America, UK, France, Germany, Italy, Japan ਤੇ ਕੈਨੇਡਾ, ਇਹ ਸੱਤ ਮੁਲਕਾਂ ਦਾ ਸਮੂਹ। ਇਹਦੇ ਵਿੱਚ ਪਿਛਲੇ ਲਗਭਗ 6 ਸਾਲਾਂ ਤੋਂ ਲਗਾਤਾਰ ਨਰਿੰਦਰ modi G7 ਸਿਖਰ ਸੰਮੇਲਨ ਦਾ ਹਿੱਸਾ ਬਣਦੇ ਆ ਰਹੇ ਨੇ ਲਗਾਤਾਰ। ਇਹ ਸੱਤਵਾਂ ਮੌਕਾ ਸੀ ਜਿਹੜਾ ਉਹਨਾਂ ਤੋਂ ਖੁੰਝ ਗਿਆ ਜਾਂ ਉਹਨਾਂ ਤੋਂ ਖੋਹ ਲਿਆ ਗਿਆ ਜਾਂ ਉਹਨਾਂ ਨੂੰ ਸੱਦਿਆ ਹੀ ਨਹੀਂ ਗਿਆ। ਇਸ ਵਾਰ ਇਸ G7 ਸਿਖਰ ਸੰਮੇਲਨ ਦੀ ਮੇਜ਼ਬਾਨੀ ਕਰ ਰਿਹਾ ਕੈਨੇਡਾ, ਤੇ ਫਿਰ ਜਿਹੜਾ ਮੇਜ਼ਬਾਨੀ ਕਰੂਗਾ ਉਹ ਹੀ ਸੱਦੇ ਦਊਗਾ। ਇਸ G7 ਸਿਖਰ ਸੰਮੇਲਨ ਦਾ ਇਹ ਨਿਯਮ ਬਣਿਆ ਹੋਇਆ, ਇਹ ਇਹਨਾਂ ਦਾ ਸਿਧਾਂਤ ਹੈ ਕਿ ਜਿਹੜਾ ਮੇਜ਼ਬਾਨੀ ਕਰੂਗਾ ਸੱਦਿਆਂ ਦਾ ਵੀ ਉਹਦੇ ਤੇ ਨਿਰਭਰ ਹੈ ਕਿ ਉਹਨੂੰ ਕਿਹਨੇ ਸੱਦਣਾ, ਕਿਹਨੂੰ ਨਹੀਂ ਸੱਦਣਾ, ਏਜੰਡਾ ਕੀ ਹੋਊਗਾ, ਰੂਪਰੇਖਾ ਕੀ ਹੋਊਗੀ, ਇਹਦੀ ਸਾਰੇ ਪ੍ਰੋਗਰਾਮ ਦੀ ਬਣਤਰ ਕੀ ਰਹਿਣ ਵਾਲੀ ਹੈ, ਉਹ ਸਾਰਾ ਕੁਝ ਮੇਜ਼ਬਾਨ ਤੇ ਛੱਡ ਦਿੱਤਾ ਜਾਂਦਾ ਹੈ। ਤੇ ਫਿਰ ਮੇਜ਼ਬਾਨ ਨੇ ਫੈਸਲਾ ਕਰ ਲਿਆ ਕਿ ਆਪਾਂ ਭਾਰਤ ਨੂੰ ਨਹੀਂ ਸੱਦਣਾ, ਜਦੋਂ ਕਿ ਅਸੀਂ ਉੱਥੇ ਰਾਜਨੀਤਿਕ ਤੌਰ ਤੇ, ਭਾਈਚਾਰਕ ਤੌਰ ਤੇ, ਜਨਸੰਖਿਆ ਤੌਰ ਤੇ, ਮੈਂ ਸਮੁੱਚੇ ਭਾਰਤ ਮੁਲਕ ਦੇ ਹਵਾਲੇ ਨਾਲ ਜੇ ਗੱਲ ਕਰਾਂ ਤਾਂ ਵੱਡੀ ਥਾਂ ਰੱਖਦੇ ਹਾਂ। ਉਹਦੇ ਬਾਵਜੂਦ ਇਹ ਬਰਫ਼ ਪਿਘਲ ਕਿਉਂ ਨਹੀਂ ਰਹੀ? ਤੇ ਇਹੀ ਅੱਖਾਂ ਜੇ ਅਮਰੀਕਾ ਦਿਖਾਵੇ ਫਿਰ ਅਸੀਂ ਪਿੱਠ ਕਰ ਲੈਂਦੇ ਹਾਂ, ਫਿਰ ਅਸੀਂ ਕੁਸਕਦੇ ਨਹੀਂ। ਸਾਡੇ ਮੁੰਡੇ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਉਹ ਜਹਾਜ਼ ਚੜਾਉਂਦੇ ਰਹਿਣ ਤੇ ਸਾਡੇ ਪ੍ਰਧਾਨ ਮੰਤਰੀ ਜੀ ਕੋਲ ਬੈਠੇ ਰਹਿਣ, ਤੇ ਤੁਸੀਂ ਉਹਨਾਂ ਨੂੰ ਆਇਆਂ ਨੂੰ ਝੂਲੇ ਚਲਾਓ, ਜੱਫੀਆਂ ਪਾਓ, ਉਹਨਾਂ ਲਈ ਵੋਟਾਂ ਮੰਗਣ ਜਾਓ। ਅਬ ਕੀ ਬਾਰ ਟਰੰਪ ਸਰਕਾਰ, ਟਰੰਪ my friend, friend ਕਹਿੰਦਾ ਮੈਂ ਤਾਂ ਪਾਕਿਸਤਾਨ ਦਾ ਵੀ ਫਰੈਂਡ। ਸੋ ਜੇ ਤਾਂ ਮਸਲਾ ਪਾਕਿਸਤਾਨ ਨਾਲ ਆਵੇ ਫਿਰ ਤਾਂ ਅਸੀਂ ਮੂੰਹ ਤੋੜ ਜਵਾਬ ਦਿੰਦੇ ਹਾਂ, ਜੇ ਉਹੋ ਜਿਹਾ ਹੀ ਮਸਲਾ ਚੀਨ ਛੇੜੇ ਫਿਰ ਅਸੀਂ ਚੁੱਪ ਵੱਟ ਲੈਂਦੇ ਹਾਂ, ਜੇ ਕੋਈ ਮਸਲਾ ਕੈਨੇਡਾ ਵੱਲੋਂ ਆਵੇ ਫਿਰ ਅਸੀਂ ਹਮਲਾਵਰ ਹੁੰਦੇ ਹਾਂ, ਤੇ ਜੇ ਉਹੋ ਜਿਹਾ ਹੀ ਮਸਲਾ ਅਮਰੀਕਾ ਵੱਲੋਂ ਆਵੇ ਫਿਰ ਅਸੀਂ ਅੱਖਾਂ ਮੀਚ ਲੈਂਦੇ ਹਾਂ। ਇਹ ਸਵਾਲ ਵੀ ਜਨਾਬ ਤੁਹਾਡੇ ਮੂਹਰੇ ਆ ਖਲੋਤੇ ਨੇ, ਇਹਨਾਂ ਦੇ ਜਵਾਬ ਵੀ ਤੁਹਾਨੂੰ ਦੇਣੇ ਪੈਣੇ ਆ ਕਿ ਸਥਿਤੀ ਕਿਉਂ ਬਣੀ। ਠੀਕ ਹੈ, ਹੋ ਸਕਦਾ ਕਿ ਇਹਨਾਂ ਦਿਨਾਂ 'ਚ ਹੀ 16 ਤਰੀਕ ਨੂੰ, 15 ਤਰੀਕ ਨੂੰ ਭਾਰਤ ਦਾ ਵਿਸ਼ੇਸ਼ ਸੈਸ਼ਨ ਬੁਲਾ ਲਿਆ ਜਾਵੇ ਤਾਂ ਕਿ ਆ ਮਿਸ਼ਨ ਸੰਦੂਰ, ਇਸ ਸਟ੍ਰਾਈਕ ਦੇ ਹਵਾਲੇ ਨਾਲ ਜਾਣਕਾਰੀ ਦੇਣ ਦਾ ਢੰਗ ਤਰੀਕਾ ਕੱਢ ਲਿਆ ਜਾਵੇ ਕਿ ਚਲੋ ਆਹ ਮਸਲਾ ਟਲ ਜੂਗਾ ਕਿ ਇਹਨਾਂ ਦਿਨਾਂ 'ਚ ਕਿਵੇਂ ਜਾਂਦੇ ਜੀ, modi ਜੀ ਤਾਂ ਸੰਸਦ ਦੇ ਸੈਸ਼ਨ 'ਚ ਆਉਣਾ ਸੀ, ਇਹ ਵੀ ਹੋ ਸਕਦਾ। ਪਰ ਨਾ ਉਧਰੋਂ ਸੱਦਾ ਹੈ ਤੇ ਨਾ ਇਧਰੋਂ ਤਿਆਰੀ ਹੈ, ਇਸ ਲਈ G7 ਸਿਖਰ ਸੰਮੇਲਨ ਦਾ ਇਸ ਵਾਰ ਭਾਰਤ ਹਿੱਸਾ ਨਹੀਂ ਬਣਨ ਜਾ ਰਿਹਾ। ਝਟਕੇ ਵਰਗਾ ਝਟਕਾ ਤਾਂ ਅਮਰੀਕਾ ਨੇ ਵੀ ਦਿੱਤਾ ਜੀ modi ਜੀ ਦੇ ਮਿੱਤਰ ਨੂੰ। ਬਿਲਕੁਲ ਜੀ, ਮੈਂ ਗੱਲ ਕਰ ਰਿਹਾ ਅਡਾਨੀ ਗਰੁੱਪ ਦੀ। ਅਡਾਨੀ ਗਰੁੱਪ ਕਹਿੰਦੇ ਮੁੜ ਅਮਰੀਕਾ ਦੀ ਜਾਂਚ ਦੇ ਘੇਰੇ 'ਚ ਆ ਗਿਆ। ਈਰਾਨ ਤੋਂ ਗੈਸ ਲਿਆਉਣ ਦਾ ਮਾਮਲਾ ਹੈ, ਮੁੰਦਰਾ ਪੋਰਟ ਰਾਹੀਂ ਕਹਿੰਦੇ ਜੀ ਈਰਾਨ ਤੋਂ ਗੈਸ ਲਿਆਂਦੀ ਹੈ ਤੇ ਜਿਹਦੇ 'ਚ ਹੁਣ ਇਹ ਜਾਂਚ ਦੇ ਘੇਰੇ 'ਚ ਆ ਗਏ ਨੇ। ਪਰ ਜਨਾਬ ਪੈਰਾਂ ਤੇ ਪਾਣੀ ਨਹੀਂ ਪਿਆ। ਮੁੰਦਰਾ ਪੋਰਟ ਪਤਾ ਨਾ, ਗੁਜਰਾਤ ਦੀ ਉਹ ਮੁੰਦਰਾ ਪੋਰਟ ਜਿੱਥੇ ਦੁਨੀਆ ਦੀ ਸਭ ਤੋਂ ਵੱਡੀ ਨਸ਼ੇ ਦੀ ਖੇਪ ਫੜੀ ਗਈ।
ਉੱਥੋਂ ਵਪਾਰ ਨਹੀਂ ਬੰਦ ਹੁੰਦਾ, ਵਪਾਰ ਬੰਦ ਹੁੰਦਾ ਬਾਘਾ ਬਾਰਡਰ ਤੋਂ। ਪਹਿਲਾਂ ਸਿੱਧਾ ਪਾਕਿਸਤਾਨ ਵਾਲਾ ਬੰਦ ਹੋ ਗਿਆ ਸੀ, ਫਿਰ ਹੁਣ ਇਸ ਵਾਰ ਜਿਹੜਾ ਈਰਾਨ ਨਾਲ ਹੁੰਦਾ ਉਹ ਵੀ ਬੰਦ ਹੋ ਗਿਆ। ਸੋ ਜੋ ਉਧਰ ਮੁੰਦਰਾ ਪੋਰਟ ਤੋਂ ਚੱਲਦਾ, ਉਹ ਪੋਰਟ ਰਾਹੀਂੋਂ ਕਹਿੰਦੇ ਜੀ ਈਰਾਨ ਤੋਂ ਗੈਸ ਲਿਆਉਣ ਦਾ ਮਾਮਲਾ। ਅਸਲ 'ਚ ਕੀ ਹੈ, ਵਾਲ ਸਟਰੀਟ ਜਰਨਲ ਦੀ ਰਿਪੋਰਟ 'ਚ ਕਹਿੰਦੇ ਦਾਅਵਾ ਕੀਤਾ ਗਿਆ ਕਿ ਭਾਰਤੀ ਅਰਬਪਤੀ ਗੌਤਮ ਅਡਾਨੀ ਦੀਆਂ ਕੰਪਨੀਆਂ ਮੁੜ ਅਮਰੀਕੀ ਜਾਂਚ ਦੇ ਘੇਰੇ 'ਚ ਆ ਗਈਆਂ ਨੇ। ਇਸ ਵਾਰ ਅਡਾਨੀ ਗਰੁੱਪ ਉੱਤੇ ਆਪਣੀ ਮੁੰਦਰਾ ਬੰਦਰਗਾਹ ਰਾਹੀਂ ਈਰਾਨ ਤੋਂ LPG ਲਿਆਉਣ ਦਾ ਦੋਸ਼ ਲੱਗਾ। ਉਂਝ ਅਡਾਨੀ ਗਰੁੱਪ ਨੇ ਦਾਅਵਾ ਕੀਤਾ ਕਿ ਉਸਨੇ ਆਪਣੀ ਕਿਸੇ ਵੀ ਬੰਦਰਗਾਹ ਤੋਂ ਈਰਾਨ ਤੋਂ ਕੋਈ ਵੀ LPG ਨਹੀਂ ਲਿਆਂਦੀ। ਗਰੁੱਪ ਦੇ ਤਰਜਮਾਨ ਦੇ ਇੱਕ ਬਿਆਨ 'ਚ ਇਹ ਵੀ ਆਖਿਆ ਗਿਆ ਕਿ ਉਸ ਦੀ ਆਪਣੀ ਕਿਸੇ ਵੀ ਬੰਦਰਗਾਹ ਉੱਤੇ ਈਰਾਨ ਜਾਂ ਈਰਾਨ ਦੀ ਮਾਲਕੀ ਵਾਲੇ ਕਿਸੇ ਵੀ ਜਹਾਜ਼ ਤੋਂ ਕੋਈ ਸਮਾਨ ਨਹੀਂ ਆਉਂਦਾ। ਇਸ ਦੇ ਨਾਲ ਹੀ ਗਰੁੱਪ ਨੇ ਕਿਹਾ ਕਿ ਈਰਾਨ ਤੇ ਲਾਈਆਂ ਗਈਆਂ ਪਾਬੰਦੀਆਂ ਤੋਂ ਅਸੀਂ ਕੋਈ ਉਲੰਘਣਾ ਨਹੀਂ ਕੀਤੀ। ਤਰਜਮਾਨ ਨੇ ਕਿਹਾ ਕਿ ਅਸੀਂ ਇਸ ਮੁੱਦੇ ਤੇ ਅਮਰੀਕੀ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਕਿਸੇ ਤਰ੍ਹਾਂ ਦੀ ਜਾਂਚ ਤੋਂ ਜਾਣੂ ਨਹੀਂ ਹੈ। ਕਹਿੰਦੇ ਸਾਨੂੰ ਜਾਂਚ ਦਾ ਤਾਂ ਨਹੀਂ ਪਤਾ, ਪਰ ਜਿਹੜੀਆਂ ਰੋਕਾਂ ਲੱਗੀਆਂ ਈਰਾਨ ਨਾਲ ਕਾਰੋਬਾਰ ਵਪਾਰ ਦੀਆਂ, ਉਹਦੀ ਅਸੀਂ ਪਾਲਣਾ ਕਰਨੇ ਆ, ਅਸੀਂ ਕੋਈ ਉਲੰਘਣਾ ਨਹੀਂ ਕੀਤੀ, ਕੁਝ ਨਹੀਂ ਆਇਆ। ਪਰ ਮੈਂ ਮੁੰਦਰਾ ਪੋਰਟ ਦਾ ਤੁਹਾਨੂੰ ਇੱਕ ਉਦਾਹਰਨ ਦੇ ਚੁੱਕਿਆ ਕਿ ਲਗਾਤਾਰ ਉੱਥੇ ਨਸ਼ੇ ਦੀ ਖੇਪ ਗਾਹੇ ਬਗਾਹੇ ਫੜ ਹੋ ਜਾਂਦੀ ਹੈ। ਇਹ ਫੜਨ ਦੀ ਪ੍ਰਕਿਰਿਆ ਦਿਖਾਉਣ ਲਈ ਹੁੰਦੀ ਹੈ ਕਿ ਦੇਖੋ ਜੀ, ਜਿਹੜੀਆਂ ਲੰਘਦੀਆਂ ਤੇ ਉਹ ਕਿੱਥੇ ਵਿਕਦੀਆਂ, ਕੌਣ ਫੈਲਾਉਂਦਾ ਹੈ, ਉਹ ਸਾਰਾ ਪ੍ਰਵਾਨ ਹੈ। ਤੇ ਇਸ ਲਈ ਜੇ ਉਸ ਬੰਦਰਗਾਹ ਤੋਂ ਨਸ਼ੇ ਦੀ ਖੇਪ ਆ ਸਕਦੀ ਹੈ, ਫਿਰ ਭਾਈ ਤੁਹਾਡਾ ਈਰਾਨ ਤੋਂ ਪਾਬੰਦੀ ਲੱਗਿਆ LPG gas ਵੀ ਆ ਸਕਦੀ ਹੈ। ਸੋ ਇਸ ਲਈ ਇਸ ਮਸਲੇ ਤੇ ਘਿਰੇ ਨੇ। ਮੁੰਦਰਾ ਤੇ ਫਾਰਸ ਦੀ ਖਾੜੀ ਰਾਹੀਂ ਆਉਣ ਵਾਲੇ ਟੈਂਕਰਾਂ 'ਚ ਕੁਝ ਸ਼ੱਕੀ ਗਤੀਵਿਧੀਆਂ ਸਾਹਮਣੇ ਆਈਆਂ ਨੇ ਕਹਿੰਦੇ, ਜੋ ਮਾਹਿਰਾਂ ਮੁਤਾਬਕ ਪਾਬੰਦੀਆਂ ਤੋਂ ਬਚਣ ਵਾਲੇ ਜਹਾਜ਼ਾਂ 'ਚ ਆਮ ਦਿਖਾਈ ਦਿੰਦੀਆਂ ਨੇ। ਵਾਲ ਸਟਰੀਟ ਜਰਨਲ ਦੇ ਰਿਪੋਰਟ 'ਚ ਕਿਹਾ ਗਿਆ ਕਿ ਅਮਰੀਕੀ ਜਾਂਚਕਾਰ ਇਸ ਗੱਲ ਦੀ ਤਹਿਕੀਕਾਤ ਕਰ ਰਹੇ ਨੇ ਕਿ ਅਡਾਨੀ ਗਰੁੱਪ ਦੀਆਂ ਕੰਪਨੀਆਂ ਨੇ ਗੁਜਰਾਤ ਸਥਿਤ ਆਪਣੀ ਮੁੰਦਰਾ ਪੋਰਟ ਤੋਂ, ਇਸ ਬੰਦਰਗਾਹ ਤੋਂ ਭਾਰਤ 'ਚ ਇਰਾਨੀ LPG ਦੀ ਦਰਾਮਦ ਕੀਤੀ ਹੈ। ਸੋ ਜਨਾਬ, ਤੁਹਾਡੇ ਲਈ ਇਹ ਹੁਣ ਚੁਣੌਤੀ ਖੜੀ ਹੋ ਗਈ ਹੈ, ਸਵਾਲ ਖੜਾ ਹੋ ਗਿਆ ਤੇ ਅਡਾਨੀ ਜੀ ਨੂੰ ਬਚਾਉਣਾ ਹੋ ਸਕਦਾ ਤੁਹਾਡੀ ਜ਼ਿੰਮੇਵਾਰੀ ਹੋਵੇ ਵੀ ਤੁਹਾਡਾ ਮਿੱਤਰਚਾਰਾ ਕਾਰੋਬਾਰੀ ਹੈ, ਚੁਣਾਵੀ ਹੈ, ਸਾਰਾ ਕੁਝ ਹੈ, ਦੇਸ਼ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਹੈ, ਤੇ ਉਹਦੇ ਵਿੱਚ ਫਿਰ ਅਗਲੇ ਜੇ ਤੁਹਾਡੀ ਸਰਕਾਰ 'ਚ ਨਹੀਂ ਕਰਨਗੇ ਫਿਰ ਕਦ ਕਰਨਗੇ? ਪਰ ਉਹ ਕਹਿੰਦੇ ਅਸੀਂ ਨਹੀਂ ਕੀਤਾ ਤੇ ਅਮਰੀਕਾ ਜਾਂਚ ਕਰ ਰਿਹਾ ਕਿ ਇਹਦੇ ਮਾਮਲੇ 'ਚ ਇੱਕ ਵਾਰ ਅਡਾਨੀ ਫਿਰ ਕਰ ਗਏ ਨੇ। ਬਹੁਤ ਸ਼ੁਕਰੀਆ।